ਦੋਸਤੋ, ਅੱਜ ਜਿਹੜੇ ਸੁੱਕੇ ਦਰਖਤ ਰੋਡ ਦੇ ਕਿਨਾਰੇ ਉੱਪਰ ਖੜੇ ਹਨ, ਉਹਨਾਂ ਦੀ ਕਵਰੇਜ ਕਰ ਰਹੇ ਹਾਂ। ਬੁੱਢਾ ਦਲ ਸਕੂਲ ਸਮਾਣਾ ਦੇ ਨੇੜੇ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਰੁੱਖ ਬਹੁਤ ਜ਼ਿਆਦਾ ਸੁੱਕਿਆ ਹੋਇਆ ਹੈ ਔਰ ਬਹੁਤ ਜ਼ਿਆਦਾ ਸੜਕ ਦੇ ਨੇੜੇ ਤੇੜੇ ਹੈ ਔਰ ਕਿਤੇ ਨਾ ਕਿਤੇ ਜਿਹੜੇ ਮੌਨਸੂਨ ਚੱਲ ਰਹੇ ਆ ਔਰ ਬਰਸਾਤ ਹੋਣ ਕਾਰਨ, ਤੇਜ਼ ਹਨੇਰੀ ਹੋਣ ਕਾਰਨ ਕਿਸੇ ਵੇਲੇ ਵੀ ਰੁੱਖ ਜਿਹੜਾ ਹੈ, ਇਹ ਸੜਕ ਦੇ ਉੱਪਰ ਡਿੱਗ ਸਕਦਾ ਹੈ ਔਰ ਜਿਹੜਾ ਕੋਈ ਭਿਆਨਕ ਹਾਦਸਾ ਵਾਪਰ ਸਕਦਾ ਹੈ। ਇਹਨਾਂ ਹਾਦਸਿਆਂ ਤੋਂ ਬਚਾਅ ਲਈ ਇਹ ਅੱਜ ਜਿਹੜਾ ਆਪਾਂ ਰੁੱਖਾਂ ਦੀ ਅਭਿਆਨ ਜਿਹੜਾ ਚਲਾਇਆ ਸੀਗਾ ਕਿ ਕਿੰਨੇ ਕੁ ਰੁੱਖ ਜਿਹੜੇ ਆ ਅ, ਪਾਤੜਾਂ ਰੋਡ ਤੇ ਖੜੇ ਆ। ਸੋ ਬਾਬਾ ਬ- ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਗਿੱਲ ਟਰੱਕ ਬਾਡੀ ਤੱਕ ਕਾਫੀ ਜਿਹੜਾ ਜ਼ਿਆਦਾ ਜਿਹੜੇ ਰੁੱਖ ਨੇ ਉਹ ਸੁੱਕੇ ਹੋਏ ਸੁੱਕੇ ਹੋਏ ਹਾਲਤ ਦੇ ਵਿੱਚ ਰੋਡ ਦੇ ਖੜੇ ਨੇ ਕਿਨਾਰੇ ਔਰ ਇਹਨਾਂ ਰੁੱਖਾਂ ਨੂੰ ਪ੍ਰਸ਼ਾਸਨ ਵੱਲੋਂ ਜ਼ਰੂਰ ਹਟਾਉਣਾ ਚਾਹੀਦਾ। ਸਮਾਣਾ ਪਾਤੜਾਂ ਰੋਡ ਦੇ ਉੱਪਰ ਜਿਹੜੇ ਰੁੱਖ ਖੜੇ ਨੇ ਔਰ ਟ੍ਰੈਫਿਕ ਜਿਹੜੀ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਟ੍ਰੈਫਿਕ ਜਿਹੜੀ ਹੈ ਸਮਾਣਾ ਪਾਤੜਾਂ ਰੋਡ ਦੇ ਉੱਪਰ ਚੱਲਦੀ ਹੈ ਔਰ ਇਹ ਰੁੱਖ ਬੁੱਢਾ ਦਲ ਸਕੂਲ ਤੋਂ ਲੈ ਕੇ ਨਿਰਮਾਣ ਢਾਬੇ ਤੱਕ ਬਹੁਤ ਜ਼ਿਆਦਾ ਰੁੱਖ ਜਿਹੜੇ ਸੜਕ ਦੇ ਉੱਪਰ ਕੋਰਟ ਕੰਪਲੈਕਸ ਦੇ ਨੇੜੇ ਤੇੜੇ ਖੜੇ ਹਨ ਔਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਰੁੱਖਾਂ ਵੱਲ ਜ਼ਰੂਰ ਧਿਆਨ ਦੇਵੇ, ਕਿਉਂਕਿ ਮੌਨਸੂਨ ਚੱਲ ਰਿਹਾ ਹੈ, ਕਿਸੇ ਵੇਲੇ ਵੀ ਬਰਸਾਤ ਔਰ ਹਨੇਰੀ ਦੇ ਨਾਲ ਇਹ ਰੁੱਖ ਜਿਹੜੇ ਆ ਡਿੱਗ ਸਕਦੇ ਆ ਕਿਸੇ ਗੱਡੀ ਦੇ ਉੱਪਰ, ਕਾਰ ਦੇ ਉੱਪਰ, ਕੋਈ ਅ, ਕਿਤੇ ਨਾ ਕਿਤੇ ਅ, ਕੋਈ ਅ, ਵੱਡਾ ਹਾਦਸਾ ਹੋ ਸਕਦਾ ਹੈ। ਸੋ ਹਾਦਸਿਆਂ ਤੋਂ ਜ਼ਰੂਰ ਸਾਵਧਾਨ ਰਹਿਣਾ ਚਾਹੀਦਾ ਹੈ। ਦੋਸਤੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਇੱਕ ਰੁੱਖ ਬਿਲਕੁਲ ਟੁੱਟਿਆ ਹੋਇਆ ਹੈ ਔਰ ਟੁੱਟ ਕੇ ਇਹ ਰੁੱਖ ਜਿਹੜਾ ਹੈ ਇੱਕ ਰੁੱਖ ਦੇ ਵਿੱਚ ਹੀ ਫਸਿਆ ਹੋਇਆ ਹੈ। ਔਰ ਦੇਖੋ, ਜ਼ਿਆਦਾ ਹਨੇਰੀ ਹੋਣ ਕਾਰਨ ਕਿਤੇ ਮੌਨਸੂਨ ਚੱਲ ਰਿਹਾ ਹੈ, ਜ਼ਿਆਦਾ ਹਨੇਰੀ ਹੋਈ ਤਾਂ ਇਹ ਰੁੱਖ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਇਸ ਰੁੱਖ ਦੇ ਵਿੱਚੋਂ ਨਿਕਲ ਕੇ ਸੜਕ ਦੇ ਉੱਪਰ ਡਿੱਗ ਸਕਦਾ ਹੈ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰੋਡ ਦੇ ਉੱਪਰ ਜਿਹੜੇ ਸੁੱਕੇ ਰੁੱਖ ਨੇ ਉਹ ਟੁੱਟ ਕੇ ਰੁੱਖਾਂ ਦੇ ਵਿੱਚ ਵੀ ਫਸੇ ਹੋਏ ਨੇ ਔਰ ਪ੍ਰਸ਼ਾਸਨ ਨੂੰ ਜ਼ਰੂਰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਕੋਈ ਲਾਈਵ ਤਸਵੀਰਾਂ ਦੇਖ ਰਹੇ ਹੋ ਬੁੱਢਾ ਦਲ ਸਕੂਲ ਸਮਾਣਾ ਦੇ ਕੋਲ, ਜਿੱਥੇ ਕਿ ਬਹੁਤ ਵੱਡਾ ਦਰਖਤ ਜਿਹੜਾ ਸੁੱਕਿਆ ਹੋਇਆ ਹੈ ਔਰ ਸੜਕ ਦੇ ਬਿਲਕੁਲ ਨੇੜੇ ਖੜਾ ਹੈ, ਕਿਉਂਕਿ ਹੁਣ ਬਰਸਾਤਾਂ ਦੇ ਦਿਨ ਚੱਲ ਰਹੇ ਆ ਔਰ ਕਿਸੇ ਵੇਲੇ ਵੀ ਇਹ ਰੁੱਖ ਜਿਹੜਾ ਹਨੇਰੀ ਦੇ ਨਾਲ ਸੜਕ ਦੇ ਉੱਪਰ ਡਿੱਗ ਸਕਦਾ ਹੈ, ਜਿਸ ਕਾਰਨ ਕੋਈ ਹਾਦਸਾ ਵਾਪਰ ਸਕਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਸੁੱਕੇ ਹੋਏ ਦਰਖਤਾਂ ਨੂੰ ਸੜਕ ਦੇ ਕਿਨਾਰੇ ਤੋਂ ਹਟਾ ਲੈਣਾ ਚਾਹੀਦਾ ਹੈ। ਜਿਹੜਾ ਅੱਜ ਅਭਿਆਨ ਸ਼ੁਰੂ ਕੀਤਾ ਸੁੱਕੇ ਰੁੱਖਾਂ ਦਾ, ਇਹ ਵੀ ਜਿਹੜਾ ਰੁੱਖ ਹੈ ਇਹ ਵੀ ਸਮਾਣਾ ਪਾਤੜਾਂ ਰੋਡ ਤੇ ਨਜ਼ਦੀਕ ਅ, ਬੁੱਢਾ ਦਲ ਸਕੂਲ ਨਜ਼ਦੀਕ, ਬੁੱਢਾ ਦਲ ਬੁੱਢਾ ਦਲ ਸਕੂਲ ਦੇ ਬਿਲਕੁਲ ਨਜ਼ਦੀਕ ਇਹ ਵੀ ਸੁੱਕਾ ਰੁੱਖ ਖੜਾ। ਤੁਸੀਂ ਜ਼ਰੂਰ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।